ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਾਂ ਜਿਹੜੀ ਅੱਜ ਬੱਚੇ ਦੀ ਡਰੈਸ ਰੈਡੀ ਕੀਤੀ ਹੈ ਆਪਾਂ ਨੇ, ਇਹ ਪੰਜ ਸਾਲ ਦੇ ਬੱਚੇ ਦੀ ਹੈ ਜੀ। ਜਿੱਦਾਂ ਆਪਾਂ ਕਹਿ ਰਹੇ ਗਿੱਧੇ ਵਾਲੀ ਹੈ ਨਾ ਡਰੈਸ ਰੈਡੀ ਕੀਤੀ ਹੈ, ਉਹ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਵੀ ਆਪਾਂ ਕਿੱਦਾਂ ਕਿੱਦਾਂ ਕੀ ਚੀਜ਼ ਨਾਲ ਤਿਆਰ ਕੀਤੀ ਹੈ ਹਨਾ। ਤੇ ਇਹ ਆਪਾਂ ਨੇ ਜਿਹੜੇ ਹੈਗੇ ਉਹਨਾਂ ਦੇ ਸਕੂਲ ਦੇ ਵਿੱਚ ਫੰਕਸ਼ਨ ਹੈ, ਉਹਦੇ ਲਈ ਆਪਾਂ ਨੇ ਜਿਹੜੀ ਹੈਗੀ ਡਰੈਸ ਰੈਡੀ ਕੀਤੀ ਹੈ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Saloon, Dhuri, Barnala Road ਦੇ ਉੱਪਰ ਹੈ ਜੀ, ਕੱਕੜਵਾਲ ਚੌਂਕ, ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈ ਜੀ। ਨੇੜੇ ਜਿਹੜਾ ਹੈਗਾ ਜੀ ਆਪਣੇ ਆਰੀਆ ਮੈਮੋਰੀਅਲ ਇੰਸਟੀਚਿਊਟ ਵੀ ਹੈਗਾ ਬਿਲਕੁਲ ਆਪਣੇ ਨੇੜੇ। ਤੇ ਜਿਹੜਾ ਹੈਗਾ ਬਾਈਪਾਸ ਤੋਂ ਜੇ ਆਪਾਂ ਪੈਦਲ ਵੀ ਆਈਏ ਤਾਂ ਪੰਜ ਕੁ ਮਿੰਟਾਂ ਦਾ ਰਸਤਾ ਹੈਗਾ ਆ। ਆਹ ਦੇਖੋ ਜੀ, ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜਿਹੜੀ ਆਪਾਂ ਨੇ ਬੱਚੇ ਦੀ ਡਰੈਸ ਰੈਡੀ ਕੀਤੀ ਹੈ। ਆਹ ਦੇਖੋ, ਇਹਦੇ ਤੇ ਆਪਾਂ ਗੋਟਾ ਪੱਤੀ, ਗੋਟਾ ਪਲੱਸ ਪਤਾਸੇ, ਇਹਨੂੰ ਪਤਾਸੇ, ਫੁੱਲ ਪਤਾਸੇ ਜੇ ਕਹਿ ਦਿੰਦੇ ਆ, ਤੇ ਉਹ ਲਾ ਕੇ ਆਪਾਂ ਨੇ ਰੈਡੀ ਕੀਤਾ ਆ। ਦੇਖੋ, ਇਸ ਤਰ੍ਹਾਂ ਇਹਨਾਂ ਦੀਆਂ ਬਾਹਾਂ ਵਗੈਰਾ ਬਣਾਈਆਂ ਨੇ। ਪਿੱਛੇ ਜਿਹੜਾ ਬੱਚੇ ਦਾ ਛੋਟਾ ਗਲਾ ਹੀ ਚਾਹੀਦਾ ਹੁੰਦਾ ਹੈ ਨਾ, ਉਹਦੇ ਕਰਕੇ ਆਪਾਂ ਨੇ ਪਿੱਛੇ ਜਿੱਪ ਲਗਾਤੀ ਵੀ ਜਿਹੜਾ ਪਾਉਣ 'ਚ ਬੱਚੇ ਦੇ ਕੋਈ ਦਿੱਕਤ ਨਾ ਆਵੇ। ਪਿੱਛੇ ਆਪਾਂ ਨੇ ਜਿੱਪ ਲਗਾਤੀ। ਆ ਦੇਖੋ, ਇਸ ਤਰ੍ਹਾਂ ਖੁੱਲ੍ਹ ਕੇ ਜਿਵੇਂ ਮਰਜ਼ੀ ਕਿੰਨਾ ਮਰਜ਼ੀ ਵੱਡਾ ਹੋ ਗਿਆ। ਫਿਰ ਇਹਨੂੰ ਪਾ ਕੇ ਦੇਖੋ ਆਪਾਂ ਜਿੱਪ ਲਾ ਵੀ ਸਕਦੇ ਹਾਂ। ਇਸ ਤਰ੍ਹਾਂ ਕਰਕੇ ਅਸੀਂ ਜਿੱਪ ਲਾਤੀ। ਇੱਕ ਇੱਕ ਜਿਹੜਾ ਇਹ ਫੁੱਲ ਜਿਹਾ ਆਪਾਂ ਨੇ ਬਾਹਾਂ ਤੇ ਵੀ ਲਾਇਆ ਉੱਪਰ। ਬਾਕੀ ਜਿਹੜੀ ਹੈਗੀ ਡਰੈਸ ਗੋਟਾ ਪੱਤੀ ਦੇ ਨਾਲ ਤਿਆਰ ਕਰੀ ਹੈ ਜੀ। ਨੀਚੇ ਆਪਾਂ ਨੇ ਤਿੰਨ ਲਾਏ ਨੇ, ਫਿਰ ਦੋ ਤੇ ਫਿਰ ਇੱਕ। ਇਹ ਜਿਹੜਾ ਹੈਗਾ ਬੜਿਆਂ ਦੀ ਵੀ ਬਣ ਜਾਂਦੀ ਹੈ ਜੀ, ਜਿਵੇਂ ਜਾਗੋ ਵਾਲੀ ਡਰੈਸ ਬਹੁਤ ਵਧੀਆ ਲੱਗਦੀ ਹੈ। ਇਹਦੇ ਨਾਲ ਤੁਸੀਂ ਘੱਗਰਾ ਵੀ ਬਣਵਾ ਸਕਦੇ ਹੋ। ਉਹਨਾਂ ਨੇ ਜਿੱਦਾਂ ਸਾਨੂੰ ਸਲਵਾਰ ਹੀ ਕਿਹਾ ਸੀਗਾ ਬੱਚੇ ਵਾਸਤੇ। ਆਹ ਦੇਖੋ, ਇਹ ਆਪਾਂ ਨੇ ਸਲਵਾਰ ਬਣਾਈ ਹੈ। ਇਹ ਨਾਲ ਸਲਵਾਰ ਤਿਆਰ ਕਰੀ ਹੈ ਆਪਾਂ ਨੇ ਵਲ ਪਾ ਕੇ, ਛੋਟੀ ਜਿਹੀ ਸਲਵਾਰ ਹੈ। ਪੰਜ ਸਾਲ ਦੇ ਬੱਚੇ ਦੀ ਜਿਹੜੀ ਹੈਗੀ ਡਰੈਸ ਹੈਗੀ ਹੈ ਜੀ ਇਹ ਪੰਜਾਬੀ ਡਰੈਸ। ਤੇ ਉੱਪਰ ਆਪਾਂ ਨੇ ਲਾਸਟਿਕ ਪਾਈ ਹੈ, ਬੈਲਟ ਦੇ ਬੈਲਟ ਲੱਗੀ ਹੋਈ ਹੈ ਇਹਨਾਂ ਦੇ। ਆਪਾਂ ਨੇ ਤਿੰਨ ਇੰਚ ਦੀ ਜਿਹੜੀ ਹੈਗੀ ਬੈਲਟ ਲਗਾਈ ਹੈ। ਮੂਹਰੀ ਦੇ ਉੱਪਰ ਵੀ ਅਸੀਂ ਇਸ ਤਰ੍ਹਾਂ ਹੀ ਜਿੱਦਾਂ ਬਾਂਹ ਦੇ ਉੱਪਰ ਦੇਖੋ ਡਿਜ਼ਾਈਨ ਤਿਆਰ ਕਰਿਆ, ਉੱਦਾਂ ਹੀ ਆਪਾਂ ਨੇ ਮੂਹਰੀ ਦੇ ਉੱਪਰ ਡਿਜ਼ਾਈਨ ਤਿਆਰ ਕਰਿਆ। ਮੂਹਰੀ ਦੇ ਉੱਪਰ ਆਪਾਂ ਨੇ ਗੋਟਾ ਨਹੀਂ ਲਗਾਇਆ, ਗੋਟਾ ਪੱਤੀ ਤੇ ਨਾਲ ਪਤਾਸੇ ਲਗਾਏ ਨੇ। ਨਾਲ ਹੀ ਜਿਹੜਾ ਇਹਨਾਂ ਦਾ ਦੁਪੱਟਾ ਤਿਆਰ ਕਰਾਇਆ, ਜਿੱਦਾਂ ਉਹ ਕਹਿ ਕੇ ਗਏ ਸੀਗੇ ਹਨਾ, ਉੱਦਾਂ ਹੀ ਆਪਾਂ ਨੇ ਉਹਨਾਂ ਦਾ ਦੁਪੱਟਾ ਤਿਆਰ ਕਰਿਆ। ਦੋ ਮੀਟਰ ਦਾ ਦੁਪੱਟਾ ਕਹਿ ਕੇ ਗਏ ਸੀਗੇ ਉਹ। ਵੈਸੇ ਤਾਂ ਬੱਚੇ ਦੇ ਛੋਟਾ ਦੁਪੱਟਾ ਵੀ ਚੱਲ ਜਾਂਦਾ ਜੀ। ਇਹ ਉਹਨਾਂ ਨੇ ਦੋ ਮੀਟਰ ਦਾ ਦੁਪੱਟਾ ਤਿਆਰ ਕਰਾਇਆ, ਕਹਿੰਦੇ ਵੀ ਸਿਰ ਦੇ ਉੱਤੇ ਦੇਣਾ, ਜਿਵੇਂ ਗਿੱਧੇ ਵਾਲੀਆਂ ਡਰੈਸਾਂ ਦੇ ਹਨਾ ਆਪਾਂ ਦੇਖ ਹੀ ਲੈਂਦੇ ਹਾਂ ਵੀ ਸਿਰ ਦੇ ਉੱਤੇ ਜਿਹੜਾ ਹੈਗਾ ਦੁਪੱਟਾ ਦੇ ਕੇ ਇੱਥੇ ਇਕੱਠਾ ਵਗੈਰਾ ਕਰਿਆ ਜਾਂਦਾ ਹੈ ਨਾ, ਤਾਂ ਕਰਕੇ ਆਪਾਂ ਨੇ ਗੋਟਾ ਪੱਤੀ ਦਾ ਦੇਖੋ ਇਹ ਵਾਲਾ ਆਪਾਂ ਨੇ ਡਿਜ਼ਾਈਨ ਤਿਆਰ ਕਰਿਆ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਨੇ ਸਾਈਡਾਂ ਤੇ ਫੁੱਲ ਝੜੀ ਵਾਲੀ ਗੋਟਾ ਲਾਇਆ, ਫੁੱਲ ਝੜੀ ਵਾਲਾ ਆਪਣਾ ਗੋਟਾ ਲਾਇਆ ਹੈ, ਵਿੱਚ ਜਿਹੜਾ ਹੈਗਾ ਆਪਾਂ ਨੇ ਗੋਟਾ ਪੱਤੀ ਲਾਈ ਹੈ। ਆ ਦੇਖੋ, ਵਿੱਚ ਆਪਾਂ ਨੇ ਇਹ ਵਾਲੀ ਗੋਟਾ ਪੱਤੀ ਲਾਈ ਹੈ, ਸਾਰੇ ਤਿੰਨ ਤਿੰਨ ਲੇਅਰਾਂ ਲਾਈਆਂ ਨੇ। ਵੈਸੇ ਜੇ ਜਿਵੇਂ ਮੋਢੇ ਵਗੈਰਾ ਤੇ ਰੱਖਣਾ ਫਿਰ ਤਾਂ ਛੋਟਾ ਦੁਪੱਟਾ ਵੀ ਚੱਲ ਜਾਂਦਾ, ਤਾਂ ਕਰਕੇ ਆਪਾਂ ਨੇ ਇਹ ਬੜਾ ਦੁਪੱਟਾ ਤਿਆਰ ਕਰਿਆ ਵੀ ਉਹਨਾਂ ਨੇ ਸਿਰ ਤੇ ਲੈਣਾ। ਜਿਵੇਂ ਗਿੱਧੇ ਵਾਲੇ ਬੱਚਿਆਂ ਦੇ ਇੱਥੇ ਇਕੱਠਾ ਜਿਹਾ ਕਰਕੇ ਲਾ ਦਿੰਦੇ ਨੇ, ਐਵੇਂ ਜੇ ਇਕੱਠਾ ਕਰਕੇ ਟੀਚਰ ਇੱਥੇ ਇਕੱਠਾ ਜਿਹਾ ਕਰਕੇ ਲਾਉਂਦੇ ਆ, ਉਹਦੇ ਕਰਕੇ ਆਪਾਂ ਨੇ ਜਿਹੜਾ ਹੈਗਾ ਇਸ ਤਰ੍ਹਾਂ ਉਹਨਾਂ ਦਾ ਦੁਪੱਟਾ ਤਿਆਰ ਕਰਿਆ। ਦੁਪੱਟਾ ਡਾਈ ਕਰਵਾ ਕੇ, ਆਹ ਦੇਖੋ ਨਾਪ ਜਿਹੜਾ ਭੇਜਿਆ ਸੀਗਾ ਉਹਨਾਂ ਨੇ, ਕਹਿੰਦੇ ਪੰਜਾਬੀ ਸੂਟ ਕੋਈ ਹੈ ਨਹੀਂ, ਇਹਦਾ ਆਪਾਂ ਨੂੰ ਨਾਪ ਦੇ ਕੇ ਗਏ ਸੀਗੇ। ਇਹ ਫਰਾਕ ਜੀ ਬਣੀ ਹੋਈ ਹੈ। ਲੈਂਥ ਆਪਾਂ ਨੇ ਕਹਿਤਾ ਸੀਗਾ ਵੀ ਕੋਈ ਲੋਅਰ ਵਗੈਰਾ ਹੋਊਗੀ ਉਹ ਦੇ ਜਿਓ, ਇਹ ਦੇ ਗਏ ਸੀਗੇ। ਆਪਾਂ ਨੇ ਇਹਦੇ ਤੋਂ ਹੀ ਆਈਡੀਆ ਲਾ ਕੇ ਹੈ ਨਾ ਉਹਨਾਂ ਦਾ ਸੂਟ ਤਿਆਰ ਕਰਤਾ। ਜ਼ਰੂਰੀ ਨਹੀਂ ਹੁੰਦਾ ਵੀ ਤੁਹਾਡੇ ਕੋਲ ਕੋਈ ਸੂਟ ਹੈਗਾ ਜਾਂ ਨਹੀਂ ਹੈਗਾ, ਆਪਾਂ ਇਸ ਤਰ੍ਹਾਂ ਵੀ ਵੈਸੇ ਵੀ ਜਿਹੜਾ ਹੈਗਾ ਮੈਨੂੰ ਤਾਂ ਸਾਰਾ ਪਤਾ ਹੀ ਹੈ ਜੀ, ਜਿਵੇਂ ਹੈ ਨਾ ਇੱਕ ਦੋ ਸਾਲ ਦੇ ਬੱਚੇ ਤੋਂ ਸਾਰਾ ਸਾਨੂੰ ਪਤਾ ਦਸ ਸਾਲ ਦੇ ਬੱਚੇ ਤੱਕ ਵੀ ਕਿੰਨੀ ਲੈਂਥ ਆਉਂਦੀ ਹੈ ਉਹਨਾਂ ਦੇ, ਕਿੰਨੇ ਸਾਲ ਦੇ ਬੱਚੇ ਦੇ ਕਿੰਨੀ ਲੈਂਥ ਚੱਲੂ। ਅਤੇ ਹਲਕਾ ਜਿਵੇਂ ਕੋਈ ਬੱਚਾ ਪਤਲਾ ਹੁੰਦਾ, ਕੋਈ ਥੋੜ੍ਹਾ ਜਿਹਾ ਭਾਰੀ ਹੁੰਦਾ ਹੈ ਨਾ, ਹੈਲਦੀ ਹੁੰਦਾ, ਉਹਦੇ ਹਿਸਾਬ ਨਾਲ ਜਿਹੜੇ ਹੈਗੇ ਆ ਆਪਾਂ ਸਾਰੇ ਤਰ੍ਹਾਂ ਦੀਆਂ ਡਰੈਸਾਂ ਤਿਆਰ ਕਰਦੇ ਹਾਂ। ਇਹ ਬੱਚਾ ਜਿਵੇਂ ਆਪਾਂ ਕਹਿ ਦਈਏ ਨਾ ਜ਼ਿਆਦਾ ਭਾਰੀ ਨਾ ਜ਼ਿਆਦਾ ਪਤਲਾ, ਇਹ ਉਹ ਵਾਲੇ ਬੱਚੇ ਦੀ ਜਿਵੇਂ ਆਪਾਂ ਕਹਿ ਦਈਏ ਡਰੈਸ ਹੈਗੀ ਹੈ ਜੀ। ਤੇਰਾਂ ਕੁ ਇੰਚ ਦਾ ਜਿਹੜਾ ਹੈਗਾ ਉਹਨਾਂ ਦਾ ਘੇਰਾ ਤਿਆਰ ਕੀਤਾ, ਤੇਰਾਂ ਸਾਢੇ ਤੇਰਾਂ ਦਾ। ਅਤੇ ਇੱਦਾਂ ਹੀ ਜਿਹੜਾ ਹੈਗਾ ਥੋੜ੍ਹੀ ਜਿਹੀ ਕਮਰ ਆਪਾਂ ਨੇ ਇੱਥੋਂ ਟਾਈ। ਹੁਣ ਆਪਾਂ ਚੱਲੇ ਹਾਂ ਜੀ ਘਰੇ। ਬਸ ਹੁਣ ਮੈਨੂੰ ਇਹ ਸੀਗਾ ਵੀ ਇਹ ਜਿਹੜੇ ਕੱਪੜੇ ਦੇਣੇ ਸੀਗੇ ਆਪਾਂ ਇਹ ਉਰੇ ਰੱਖ ਜਾਂਗੇ, ਅਤੇ ਬਸ ਇਸ ਤੋਂ ਬਾਅਦ ਆਪਦਾ ਸਮਾਨ ਸਾਰਾ ਅੰਦਰ ਰੱਖ ਕੇ ਫਿਰ ਚੱਲਦੇ ਹਾਂ। ਜਿਹੜੇ ਕਟਿੰਗ ਕਰਨ ਵਾਲੇ ਕੱਪੜੇ ਨੇ ਘਰੇ ਉਹ ਲੈ ਜਾਂਗੇ ਚੱਕ ਕੇ। ਬਾਕੀ ਸਾਰੇ ਸਟੂਡੈਂਟ ਆਪਣੇ ਚਲੇ ਗਏ। ਹੁਣ ਟਾਈਮ ਜਿਹੜਾ ਪੰਜ ਵੱਜ ਗਏ ਨੇ, ਬਸ ਪੰਜ ਕੁ ਵਜੇ ਜਾਂਦੇ ਹੁੰਦੇ ਹਾਂ। ਅਤੇ ਹੁਣ ਆਪਾਂ ਮੈਂ ਕਿਸੇ ਦੀ ਵੇਟ ਕਰਦੀ ਸੀਗੀ, ਉਹਨਾਂ ਨੇ ਕੱਪੜੇ ਲੈਣ ਆਉਣਾ, ਉਹਨਾਂ ਦੇ ਪੈਕਿੰਗ ਕਰੇ ਪਏ ਸੀਗੇ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕਿ ਪੰਜ ਸਵਾ ਪੰਜ ਤੱਕ ਸਾਨੂੰ ਉਡੀਕ ਲਿਓ ਵੀ ਅਸੀਂ ਆ ਜਾਣਾ। ਫਿਰ ਆਪਾਂ ਚੱਲਦੇ ਹਾਂ। ਹੁਣ ਆਪਾਂ ਮੈਂ ਇੱਕ ਕੁੜਤਾ ਪਜਾਮਾ ਕੱਟਦੀ ਹਾਂ ਕਿ ਜਿਹੜਾ ਘਰੇ ਲੈ ਕੇ ਜਾਣਾ, ਕਿਸੇ ਨੇ ਮੰਗਵਾਇਆ ਸੀਗਾ। ਹੁਣ ਮੈਂ ਮੈਂ ਕਿਹਾ ਚਲੋ ਉਹਦੇ ਵਿੱਚੋਂ ਕੱਟ ਲੈਂਦੇ ਹਾਂ। ਲਟਕਣ ਪਤਾ ਨਹੀਂ ਕਾਹਦੇ ਵਿੱਚ ਪਾਏ। ਤੇ ਇੱਕ ਇਹ ਸੂਟ ਸਿਲਾਈ ਕੀਤਾ ਹੋਇਆ, ਇਹ ਵੀ ਆਪਾਂ ਘਰੇ ਲੈ ਜਾਂਗੇ ਚੱਕ ਕੇ, ਇਹ ਉੱਧਰ ਦੇਣੇ ਨੇ। ਆਹ ਸੂਟ ਕੋਰੀ ਇੱਕ ਸੂਟ ਅਸੀਂ ਕੋਰੀਅਰ ਕਰਵਾ ਕੇ ਜਾਣਾ, ਉਹ ਵੀ ਕਰਵਾਉਣੇ ਆਗੇ। ਤੇ ਕਿਉਂਕਿ ਕਿਸੇ ਦਾ ਅੱਜ ਦਾ ਕਿਹਾ ਹੋਇਆ ਸੀਗਾ, ਫਿਰ ਕਈ ਦਿਨ ਜਿਹੜੇ ਹੈਗੇ ਨੇ ਉਹਨਾਂ ਕੋਲੇ ਪਹੁੰਚਣ ਤੇ ਵੀ ਲੱਗ ਜਾਣਗੇ। ਇਹ ਸੂਟ ਸਾਰੇ ਜਿਹੜੇ ਹੈਗੇ ਸੇਲ ਹੋਏ ਹੋਏ ਨੇ। ਜਿਹੜੇ ਸੂਟ ਅਜੇ ਕੱਟੇ ਨਹੀਂ ਜਾਂਦੇ, ਇੰਨੇ ਗਰੇ ਲੱਗੇ ਪਏ ਨੇ ਕੱਪੜਿਆਂ ਦੇ। ਆਹ ਦੇਖੋ ਸਾਰੇ ਇੱਧਰ ਵੀ ਪਏ ਨੇ, ਕੁਛ ਅਲਮਾਰੀ ਦੇ ਵਿੱਚ ਵੀ ਮੇਰੇ ਇੰਨੇ ਕੱਪੜੇ ਰੱਖੇ ਪਏ ਨੇ ਜਿਹੜੇ ਹਜੇ ਲੇਟ ਦੇਣੇ ਆ ਸਿਲਾਈ ਵਾਲੇ, ਸਾਰੇ ਕੱਪੜੇ ਪਏ ਨੇ, ਕੁਛ ਕਿਸੇ ਦੇ ਸਿਉਂਤੇ ਵੀ ਪਏ ਨੇ।
ਇਹ ਸੂਟ ਅਸੀਂ ਘਰੇ ਲੈ ਕੇ ਜਾਣਾ, ਇਹ ਲੈ ਜਾਵਾਂਗੇ ਆਪਾਂ ਤੇ ਘਰੇ ਜਾ ਕੇ। ਇਹ ਜਿਹੜੇ ਸਿਉਣ ਵਾਲੇ ਇੱਕ ਚ ਪਾ ਜਾਂਦੀ ਹਾਂ, ਕਿਉਂਕਿ ਇਹ ਸੂਟ ਮੈਨੂੰ ਚਾਹੀਦਾ, ਮੈਂ ਘਰੇ ਲੈ ਜਾਊਂਗੀ। ਇੰਨੇ ਕੱਪੜੇ ਪਏ ਨੇ ਸਿਉਣ ਵਾਲੇ, ਟਾਈਮ ਨਹੀਂ ਮਿਲਦਾ ਹੈਗਾ। ਹੁਣ ਮੇਰੀ ਐ ਸਲਾਹ ਸੀ, ਇਹ 'ਚ ਪਤਾ ਨਹੀਂ ਪੰਜ ਸੂਟ ਨੇਗੇ, ਇਹ ਲੈ ਕੇ ਜਾਊਂਗੀ ਅੱਜ ਘਰੇ, ਜਿੰਨੇ ਕੁ ਕੱਟੇ ਜਾਣਗੇ ਕੱਟ ਲਾਂਗੇ। ਪੰਜ ਸੂਟ ਨੇਗੇ ਜੀ, ਤਿੰਨ ਇਹਦੇ ਵਿੱਚ ਪਏ ਨੇ, ਦੋ ਆਹ ਹੋ ਗਏ। ਇਹ ਵੀ ਇੱਕ ਟੀਚਰ ਦੇ ਸੂਟ ਹੈਗੇ ਆ। ਤੇ ਅੱਜ ਘਰੇ ਮੇਰੇ ਜਿਹੜਾ ਹੈਗਾ ਫੇਸ਼ੀਅਲ ਵੀ ਕਰਨਾ ਹੈਗਾ ਦੋ ਤਿੰਨ ਕਸਟਮਰਾਂ ਦੇ, ਐ ਨਹੀਂ ਪਤਾ ਕੱਟਣ ਦਾ ਟਾਈਮ ਮਿਲੇ ਕਿ ਨਾ ਮਿਲੇ। ਚਲੋ ਜੇ ਇੱਕ ਅੱਧਾ ਕੱਟਿਆ ਗਿਆ ਉਹੀ ਵਧੀਆ। ਇਹ ਮੈਂ ਅੱਜ ਲਟਕਣ ਲੈ ਕੇ ਆਈ ਸੀਗੀ। ਇਹ ਕਲਰ ਨਵਾਂ ਜਿਹਾ ਕਲਰ ਸੀਗਾ, ਇਹ ਕਲਰ ਮੇਰੇ ਕੋਲ ਹੈ ਨਹੀਂ ਸੀਗਾ। ਦੇਖੋ, ਇਹ ਆਪਾਂ ਲਟਕਣ ਲਿਆਏ ਸੀਗੇ। ਬਹੁਤ ਜ਼ਿਆਦਾ ਹੁਣ ਜਿਵੇਂ ਵਿਆਹਾਂ ਦਾ ਸੀਜ਼ਨ ਹੈ ਨਾ, ਲਟਕਣਾਂ ਦਾ ਬਹੁਤ ਜ਼ਿਆਦਾ ਲੱਗਦਾ। ਪਹਿਲਾਂ ਵੀ ਮੈਂ ਇੰਨੇ ਲਿਆਈ ਬੈਠੀ ਹਾਂ, ਅੱਜ ਮੈਂ ਚਾਰ ਜੋੜੇ ਨਵੇਂ ਲੈ ਕੇ ਆਈ ਸੀਗੀ। ਦੋ ਜੋੜੇ ਆਪਾਂ ਨੇ ਕਿਸੇ ਦੇ ਲਾ ਤੇ ਇਹ ਦੋ ਬਚ ਗਏ। ਇੱਕ ਅੱਧਾ ਦੋ ਚਾਰ ਮੈਂ ਉਈਓ ਵੱਧ ਲਿਆਉਣੀ ਹੁੰਦੀ ਆ, ਕਿਉਂਕਿ ਕਦੇ ਐਂ ਹੋ ਜਾਂਦਾ ਜੀ ਐਟ ਏ ਟਾਈਮ ਕੋਈ ਕਸਟਮਰ ਆ ਜੇ ਹਨਾ, ਲਾਉਣੇ ਪੈ ਜਾਂਦੇ ਆ। ਇਹਨਾਂ ਨੂੰ ਹੁਣ ਮੈਂ ਇੱਧਰ ਹੀ ਰੱਖ ਦੂੰਗੀ ਸਾਂਭ ਕੇ। ਇੱਕ ਸਾਡੇ ਆ ਲੋਕ ਨੂੰ ਪਤਾ ਨਹੀਂ ਕੀ ਹੋ ਗਿਆ, ਲੋਕ ਨਹੀਂ ਖੁੱਲਦਾ ਹੈਗਾ, ਇਹ ਖੁੱਲ੍ਹ ਹੀ ਨਹੀਂ ਰਿਹਾ। ਚਾਬੀ ਫੇਰੀ ਗਈ ਸਾਤੋਂ ਪਹਿਲਾਂ ਵੀ ਅੜਦਾ, ਮੈਨੂੰ ਤਾਂ ਪਤਾ ਸੀਗਾ ਇਹਦਾ, ਮੈਂ ਤਾਂ ਇਹਨੂੰ ਕਦੇ ਚਾਬੀ ਨਾਲ ਲਾਉਂਦੀ ਨਹੀਂ ਸੀਗੀ, ਇਹਨਾਂ ਨੇ ਫੇਰਤੀ ਚਾਬੀ, ਉਹ ਲੱਗ ਹੀ ਗਿਆ। ਇਹ ਸੂਟ ਵੀ ਨਾਪ ਵਾਲੇ ਨੇ, ਨਾਪ ਵਾਲੇ ਸੂਟ ਵੀ ਮੈਂ ਐ ਹੁੰਦਾ ਕਿਸੇ ਦੇ ਰੋਲ ਨਾ ਜਾਣ। ਹਜੇ ਆਹ ਸੂਟ ਪਿਆ ਹੈਗਾ ਇੱਕ, ਉਹਨਾਂ ਦੇ ਮੈਸੇਜ ਵੀ ਆਈ ਜਾਂਦੇ ਨੇ, ਕਹਿੰਦੇ ਦੀਦੀ ਸਾਡਾ ਸੂਟ ਕਦੋਂ ਤੱਕ ਮਿਲੂ। ਇੰਨੇ ਕੁ ਜ਼ਿਆਦਾ ਰਸ ਹੈ ਜੀ ਹਜੇ ਦੇ ਕੇ ਤਾਂ ਇਹ ਹਜੇ ਚਾਰ ਪੰਜ ਦਿਨ ਹੋਏ ਨੇ ਗਏ ਇਹਨੂੰ, ਕਿਉਂਕਿ ਮੈਨੂੰ ਐ ਹੁੰਦਾ ਮੇਰੇ ਕੋਲ ਤਾਂ ਬਹੁਤ ਜ਼ਿਆਦਾ ਰਸ ਰਹਿੰਦਾ। ਪੰਦਰਾਂ ਪੰਦਰਾਂ ਦਿਨ ਸੂਟ ਤਾਂ ਸਾਡੇ ਕੋਲੇ ਗੱਲ ਵੀ ਨਾ ਕਰੋ ਜੀ ਲੈਣ ਦੀ, ਬਹੁਤ ਜ਼ਿਆਦਾ, ਕਿਉਂਕਿ ਜਦੋਂ ਪਹਿਲਾਂ ਜਿਹੜੇ ਦਿੱਤੇ ਹੁੰਦੇ ਨੇ ਹਨਾ, ਵਿਆਹ ਵਾਲੇ ਕੱਪੜੇ ਹੁੰਦੇ ਨੇ, ਲਾਈਨਿੰਗ ਵਾਲੇ ਹੌਲੀ ਹੌਲੀ ਬਣਦੇ ਆ, ਧਿਆਨ ਦੇ ਨਾਲ ਬਣਾਉਣੇ ਪੈਂਦੇ ਆ, ਤੇ ਫਿਰ ਵੀ ਐ ਨਹੀਂ ਹੁੰਦਾ ਸਾਨੂੰ, ਐ ਨਹੀਂ ਹੁੰਦਾ ਵੀ ਅਗਲੇ ਦਾ ਫਾਹਾ ਜਿਹਾ ਵੜਤਾ। ਪੂਰੀ ਵਧੀਆ ਜਿਹੜੇ ਹੈਗੇ ਫਿਨਿਸ਼ਿੰਗ ਦੇ ਨਾਲ ਆਪਾਂ ਸੂਟ ਸਿਲਾਈ ਕਰਦੇ ਆ। ਜਿਹੜੇ ਲਾਈਨਿੰਗ ਵਾਲੇ ਨੇ ਉਹਨਾਂ ਨੂੰ ਟਾਈਮ ਲੱਗਦਾ, ਸਿੰਪਲ ਤਾਂ ਚਲੋ ਜਲਦੀ ਬਣ ਜਾਂਦਾ। ਹੁਣ ਵੀ ਮੈਂ ਕਿਸੇ ਦੇ ਬਸ ਆਪਣਾ ਜਿਹੜਾ ਬਾਹਰੋਂ ਸਮਾਨ ਹੈਗਾ ਆਪਾਂ ਉਹ ਚੱਕ ਲਈਏ, ਤੇ ਇਹ ਵੀ ਮੈਂ ਨਾਲ ਲੈ ਕੇ ਜਾਣੇ ਨੇ। ਆ ਜਾਓ ਆਪਾਂ ਬਾਹਰੋਂ ਸਮਾਨ ਆਪਦਾ ਚੱਕ ਧਰ ਕਰਦੇ, ਜਿਹੜਾ ਬਾਹਰ ਹੀ ਖੰਡਿਆ ਹਰ ਹੁੰਦਾ। ਸਟੂਲ ਆਪਾਂ ਉੱਪਰ ਰੱਖ ਦਿੰਦੇ ਆ ਚੱਕ ਕੇ। ਹੁਣ ਮੈਂ ਇਹ ਸੂਟ ਬਣਾ ਰਹੀ ਸੀ ਇੱਥੇ, ਇਹ ਹੁਣ ਕੱਲ੍ਹ ਨੂੰ ਫਿਟਿੰਗ ਚੈੱਕ ਕਰਕੇ ਜਾਣਗੇ ਆ ਕੇ, ਫੇਰ ਹੀ ਬਣੂਗਾ। ਇਹ ਸਮਾਨ ਸਾਰਾ ਅੰਦਰ ਰੱਖ ਦਾਂਗੇ, ਜਿਹੜੀ ਰੀਲ ਹੈਗੀ ਲਾਹ ਕੇ ਘਰੇ ਹੀ ਲੈ ਜਾਂਦੇ ਆ ਜੀ, ਘਰੇ ਸਰਨਾ ਤਾਂ ਹੈ ਨਹੀਂਗਾ।
ਇੰਚੀ ਟੇਪ ਆਪਾਂ ਉਰੀ ਰੱਖ ਜਾਂਗੇ। ਇਹ ਨਾਪ ਵਾਲੀ ਕਾਪੀ ਦੀ ਤਾਂ ਘਰੇ ਜ਼ਰੂਰਤ ਹੈਗੀ, ਉਹ ਤਾਂ ਲੈ ਕੇ ਜਾਣੀ ਪਊਗੀ। ਬਾਕੀ ਜਿਹੜੇ ਹੈਗੇ ਆਹ ਲੀਰਾਂ ਜਿਹੀਆਂ ਇਕੱਠੀਆਂ ਕਰ ਦਿੰਦੇ ਆ। ਇਹ ਸਾਰੀ ਬੋਰੀ ਜਿਹੀ ਲਾਈ ਹੋਈ ਹੈ, ਹਜੇ ਉਹ ਜਾਂਦੀਆਂ ਜਾਂਦੀਆਂ ਚੱਕ ਗਈਆਂ, ਫਿਰ ਵੀ ਕੁੜੀਆਂ ਫਿਰ ਵੀ ਇੰਨੀਆਂ ਇੰਨੀਆਂ ਲੀਰਾਂ ਹੋ ਜਾਂਦੀਆਂ ਨੇ, ਕਿਉਂਕਿ ਸਾਰੇ ਜਾਣੇ ਸੂਟ ਕਟਿੰਗ ਵਗੈਰਾ ਕਰਦੇ ਆ। ਆਹ ਦੇਖੋ, ਜਿਵੇਂ ਆਹ ਭਰੀ ਹੋਈ ਹੈ ਬੋਰੀ ਜੀ ਭਰ ਕੇ, ਬੋਰੀ ਜੀ ਭਰ ਕੇ ਧਰੀ ਹੋਈ ਹੈ ਹਨਾ ਲੀਰਾਂ ਦੀ। ਐਵੇਂ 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 ਧਰ ਲੈਂਦੇ ਆ, ਘਰੇ ਲੈ ਜਾਂਦੇ ਆ, ਫਿਰ ਇਹਨਾਂ ਨੂੰ ਜਿਹੜਾ ਹੈਗਾ ਜਾਲ ਦਿੰਦੇ ਆ।
ਹੁਣ ਟਾਈਮ ਜਿਹੜਾ ਹੈਗਾ ਜੀ ਰਾਤ ਦੇ ਸਾਢੇ ਅੱਠ ਵੱਜ ਗਏ, ਸਾਢੇ ਅੱਠ ਪੌਣੇ ਨੌ ਹੋ ਗਏ ਨੇ। ਰੋਟੀ ਟੁੱਕ ਦਾ ਨਿਬੜ ਗਿਆ ਸੀਗਾ, ਫਿਰ ਆਪਾਂ ਚਲੋ ਮੈਂ ਕਿਹਾ ਥੋੜ੍ਹਾ ਜਿਹਾ ਕਮੀਜ਼ ਵਿਚਾਲੇ ਸੀਗਾ, ਆਪਾਂ ਇਹ ਪੂਰ ਚਾੜ੍ਹ ਲੈਂਦੇ ਹਾਂ। ਫਿਰ ਜਿਹੜੇ ਸੂਟ ਵੀ ਕਟਿੰਗ ਕਰਨੇ ਆ ਹਨਾ, ਦਸ ਕੁ ਵਜੇ ਤੱਕ, ਦਸ ਸਾਢੇ ਦਸ ਵਜੇ ਤੱਕ ਆਪਾਂ ਕੰਮ ਕਰਾਂਗੇ, ਕਿਉਂਕਿ ਇੰਨੀ ਜਲਦੀ ਨੀਂਦ ਵੀ ਨਹੀਂ ਆਉਂਦੀ ਹੈਗੀ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।